ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਬਿਜਲੀ ਕਨੈਕਸ਼ਨਾਂ ਬਾਰੇ। ਨਵੀਂ ਅਪਡੇਟ ਆਈ ਆ, ਬਿਜਲੀ ਵਿਭਾਗ ਵੱਲੋਂ ਨਵੇਂ ਹੁਕਮ ਜਿਹੜੇ ਆ ਉਹ ਜਾਰੀ ਕੀਤੇ ਆ, ਉਹਦੇ ਬਾਰੇ ਅੱਗੇ ਆਪਾਂ ਵਿਸਤਾਰ ਦੇ ਵਿੱਚ ਗੱਲ ਕਰਾਂਗੇ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਗਾਂਹ ਦੀ ਗਾਂਹ ਸ਼ੇਅਰ ਜਰੂਰ ਕਰਿਓ। ਸੋ PSPCL ਦੇ ਕਰਮਚਾਰੀਆਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਨਵੇਂ ਖਪਤਕਾਰਾਂ ਨੂੰ ਬਿਜਲੀ ਕਨੈਕਸ਼ਨ ਦੇਣ ਤੋਂ ਇਨਕਾਰ ਨਹੀਂ ਕੀਤਾ ਜਾਵੇਗਾ।
ਹੁਣ ਖਪਤਕਾਰ ਆਪ ਘਰ ਬੈਠੇ ਔਨਲਾਈਨ ਕਨੈਕਸ਼ਨ ਅਪਲਾਈ ਕਰ ਸਕਦੇ ਨੇ ਘਰਾਂ ਵਾਲੇ। ਸੋ ਬਿਜਲੀ ਕਰਮਚਾਰੀਆਂ ਦਾ ਕਹਿਣਾ ਵਾ ਵੀ ਜਿਹੜੇ ਵਿਚੋਲੀਏ ਵਿੱਚ ਪਹਿਲਾਂ ਪੈਂਦੇ ਸੀ, ਉਹਨਾਂ ਨੂੰ ਕੱਢਣ ਵਾਸਤੇ ਅਸੀਂ ਜਿਹੜਾ ਔਨਲਾਈਨ ਜਿਹੜਾ ਇਹ ਕੰਮ ਸ਼ੁਰੂ ਕੀਤਾ ਵਾ। 20 ਕਿਲੋ ਵਾਟ ਤੱਕ ਜਿਹੜਾ ਵਾ ਤੁਸੀਂ ਕਨੈਕਸ਼ਨ ਲੈ ਸਕਦੇ ਜੇ। ਸੋ ਬਾਕੀ ਜਿਨ੍ਹਾਂ ਨੂੰ ਇੰਟਰਨੈਟ ਵਗੈਰਾ ਚਲਾਉਣ ਦੀ ਥੋੜ੍ਹੀ ਜਾਂਚ ਵਾ, ਉਹ pspcl.in 'ਤੇ ਜਾ ਕੇ, ਇਹਨਾਂ ਦੀ ਵੈਬਸਾਈਟ ਆ, ਉੱਥੋਂ ਜਾ ਕੇ ਤੁਸੀਂ ਜਿਹੜੀ ਜਾਣਕਾਰੀ ਪ੍ਰਾਪਤ ਕਰ ਸਕਦੇ ਜੇ। ਅਤੇ ਜਿਨ੍ਹਾਂ ਨੂੰ ਜਿਹੜੀ ਆ ਇਹ ਨੈੱਟ ਵਗੈਰਾ ਚਲਾਉਣ ਦੀ ਨਹੀਂ ਜਾਂਚ ਹੈਗੀ, ਉਹ ਜਿਹੜੇ ਆ ਉਹਨਾਂ ਵਾਸਤੇ ਦਫ਼ਤਰ ਵੀ ਖੋਲ੍ਹੇ ਆ ਮੋਹਾਲੀ ਅਤੇ ਜ਼ੀਰਕਪੁਰ ਦੇ ਵਿੱਚ, ਹੈਲਪ ਡੈਸਕ ਦਫ਼ਤਰ। ਉਹ ਜਿਹੜੀ ਆ ਸਾਰੀ ਸਹਾਇਤਾ ਤੁਹਾਡੀ ਕਰਨਗੇ, ਕਿਸ ਤਰ੍ਹਾਂ ਅਰਜ਼ੀ ਅਪਲਾਈ ਕਰਨੀ ਆ, ਕਿਸ ਤਰ੍ਹਾਂ ਨਹੀਂ। ਸੋ ਹੋਰ ਕੋਈ ਨਵੀਂ ਅਪਡੇਟ ਆਉਂਦੀ ਤਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਧੰਨਵਾਦ ਜੀ।